ਉਹ ਮੇਰੇ ਘਰ ਵਾਲੀ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜਗਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕਿਉਂ ਬੋਲਦੀ ਐ, ਉਹ ਬਸ ਉਹਨੇ ਚੱਕ ਕੇ ਪਤੰਦਰ ਨੇ ਗੋਲੀ ਮਾਰੀ।
ਬੀਤੀ ਰਾਤ ਪਿੰਡ ਦੇਸੂਪੁਰਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਕਬੱਡੀ ਖਿਡਾਰੀ ਦੀ ਜਾਨ ਲਈ ਗਈ ਹੈ। ਲੌਂਗੋਵਾਲ ਦਾ ਇਹ ਸਾਰਾ ਮਾਮਲਾ, ਜਿੱਥੇ ਮ੍ਰਿਤਕ ਪਾਏ ਗਏ ਜੱਗੀ ਨਾਮ ਦੇ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਉਸਦੇ ਪਿਤਾ ਦੇ ਵੱਲੋਂ ਕਈ ਤਰ੍ਹਾਂ ਦੇ ਖੁਲਾਸੇ ਕਰਦੇ ਹੋਏ ਦੱਸਿਆ ਗਿਆ ਕਿ ਉਸ ਦਾ ਪੁੱਤ ਕਬੱਡੀ ਦਾ ਖਿਡਾਰੀ ਸੀ ਅਤੇ ਕੋਈ ਹੋਰ ਜਾਣਾ ਉਹ ਉਹਨਾਂ ਦੇ ਪੁੱਤ ਦੇ ਉੱਪਰ ਦਬਾਅ ਪਾ ਰਿਹਾ ਸੀ ਕਿ ਉਸ ਦਾ ਵਿਆਹ ਆਪਣੀ ਧੀ ਦੇ ਨਾਲ ਕਰਨ। ਪਹਿਲਾਂ ਵੀ ਪਿਤਾ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਆ ਕੇ ਧਮਕੀਆਂ ਦਿੱਤੀਆਂ ਗਈਆਂ ਤੇ ਹੁਣ ਜਦੋਂ ਅਸੀਂ ਇੱਕ ਵਾਰ ਫਿਰ ਤੋਂ ਇਸ ਗੱਲ ਤੋਂ ਇਨਕਾਰ ਕੀਤਾ ਤਾਂ ਉਹਨਾਂ ਦੇ ਵੱਲੋਂ ਬੀਤੀ ਰਾਤ ਨੂੰ ਘਰ ਦੇ ਅੰਦਰ ਦਾਖਲ ਹੋ ਕੇ ਜੱਗੀ ਦੀ ਜਾਨ ਲੈ ਲਈ ਗਈ। ਵਿਆਹ ਨੂੰ ਲੈ ਕੇ ਹੋਏ ਇਸ ਕਤਲਕਾਂਡ ਦੇ ਵਿੱਚ ਆਪਸੀ ਰੰਜਿਸ਼ ਦਾ ਹੀ ਮਾਮਲਾ ਸਾਹਮਣੇ ਆ ਰਿਹਾ ਹੈ, ਕਿਉਂਕਿ ਪਿਤਾ ਦੇ ਵੱਲੋਂ ਹੁਣ ਇਹ ਵੀ ਪੁਲਿਸ ਦੇ ਸਾਹਮਣੇ ਜਾ ਕੇ ਦੱਸਿਆ ਗਿਆ ਕਿ ਉਸਦੇ ਦੋ ਪੁੱਤ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜੱਗੀ ਅਤੇ ਦੂਜਾ ਚਮਕੌਰ ਸਿੰਘ ਹੀ ਹੈ। ਜਾਂ ਫਿਰ ਕੀ ਇਹ ਪੇਚੀਦਾ ਮਾਮਲਾ ਸੀ, ਆਪਸੀ ਰੰਜਿਸ਼ ਦਾ ਹੀ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਮੁੰਡੇ ਦੀ ਜਾਨ ਇਸ ਕਰਕੇ ਲਈ ਗਈ ਹੈ ਕਿਉਂਕਿ ਉਹ ਮਨਮਰਜ਼ੀ ਦੇ ਨਾਲ ਕਿਸੇ ਹੋਰ ਦੀ ਮਰਜ਼ੀ ਅਨੁਸਾਰ ਉਹਨਾਂ ਦੀ ਧੀ ਦੇ ਨਾਲ ਵਿਆਹ ਨਹੀਂ ਕਰਵਾ ਰਿਹਾ ਸੀ। ਹੁਣ ਤੱਕ ਕੀ ਕੁਝ ਸਾਹਮਣੇ ਆਇਆ ਤੇ ਪੁਲਿਸ ਨੇ ਸਾਰੀ ਘਟਨਾ ਨੂੰ ਕਿੰਜ ਦਰਜ ਕੀਤਾ, ਜਾਣਦੇ।
ਗੋਲੀਆਂ ਚਲਾ ਦਿੱਤੀਆਂ।
ਸਾਬ ਚ ਘੱਟ ਉਹ ਕਰਦੇ ਸੀਗੇ। ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ, ਦੋ ਕੁੜੀਆਂ ਸੀਗੀਆਂ, ਦੋ ਕੁੜੀਆਂ ਸੀਗੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ। ਉਹਦੇ ਦੋ ਵਿਆਹ ਹੋਏ ਹੋਏ ਨੇ, ਉਹ ਜਾਤ ਹੋਰ ਤੀ ਜੀ, ਅਸੀਂ ਨਹੀਂ ਉਹਦਾ ਲੈਤਾ ਰਿਸ਼ਤਾ। ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆ ਕੇ ਬੰਦਾ ਨੇ ਗੋਲੀ ਮਾਰਤੀ।
ਕਿੱਥੇ ਮਾਰੀ?
ਖੇਤ ਰਹਿੰਦੇ ਜੀ ਆਪਾਂ, ਹਿੱਕ 'ਚ ਮਾਰੀ ਜੀ ਸਾਥੇ।
ਤੁਹਾਡੇ ਘਰੇ ਆਏ ਸੀ?
ਹਾਂਜੀ, ਘਰੇ ਅੰਦਰ ਮਾਰ ਕੇ ਗਏ ਜੀ।
ਘਰ ਹੋਰ ਕੌਣ ਕੌਣ ਸੀ ਇੱਥੇ?
ਅਸੀਂ ਤਾਂ ਜੀ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜੀ ਘਰੇ, ਇੱਕ ਮੇਰੇ ਘਰ ਵਾਲੀ ਸੀਗੀ ਤੇ ਇੱਕ ਮੇਰਾ ਮੁੰਡਾ ਸੀ ਉਹ, ਤੇ ਦੂਜਾ ਹੈਗਾ ਸੀਗਾ, ਉਹ ਅੰਦਰ ਚਾਹ ਪੀ ਜਾਂਦਾ ਸੀਗਾ। ਇਹਨੇ ਆ ਕੇ ਬਾਹਰ ਚ ਹਾਕ ਮਾਰੀ ਹੈ ਆਪਦੀ ਕੁੜੀ ਨੂੰ, ਉਹ ਕਹਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆ ਹੈਗਾ। ਬਾਈ ਜਦੋਂ ਹਾਕ ਮਾਰੀ ਉਹ ਉਹਦੀ ਬਾਹਰ ਆ ਗਈ। ਉਹ ਮੇਰੇ ਘਰ ਵਾਲੀ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜਗਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕਿਉਂ ਬੋਲਦੀ ਐ, ਉਹ ਬਸ ਉਹਨੇ ਚੱਕ ਕੇ ਪਤੰਦਰ ਨੇ ਗੋਲੀ ਮਾਰੀ।
ਉਹ ਮੌਕੇ ਤੋਂ ਫਰਾਰ ਹੋ ਗਏ ਫਿਰ ਉਹ?
ਹਾਂਜੀ, ਗੱਡੀ ਲੈ ਕੇ ਭੱਜ ਗਈ ਜੀ।
ਮੇਰਾ ਬ੍ਰਦਰ ਸੀ, ਮੈਂ ਰਿਸ਼ਤਾ ਮੈਂ ਕਰਾਇਆ ਸੀ। ਜਾਣੀ ਕਿ ਵੀ ਗੱਲ ਕੀ ਹੋਈ ਹੈ ਜੀ, ਦੇਖੋ ਗੁੜੀਆ ਨੂੰ ਲੈਣ ਆਏ ਸੀ, ਇਹਨਾਂ ਨੇ ਆਖਿਆ ਵੀ ਗੁੜੀਆ ਵੀ ਬਿਮਾਰ ਆ, ਵੀ ਕੱਲ ਨੂੰ ਲੈ ਜਿਓ, ਤੇ ਉਹਨਾਂ ਨੇ ਸੁਣੀ ਨਹੀਂ। ਜਦੋਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐਂ ਕਰਕੇ ਐਂ ਕਰ ਗਏ ਜੀ। ਅਸੀਂ ਗਏ ਵੀ, ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ। ਜਦੋਂ ਅਸੀਂ ਜਾਂਦੇ ਨੂੰ ਗਏ ਜੀ, ਮੇਰੇ ਜਾਂਦੇ ਨੂੰ ਇਹ ਚੱਕ ਲਿਆਏ ਸੀਗੇ ਵੀ ਬਹੁਤ ਮਾੜਾ ਕਰਕੇ ਆਏ। ਕੋਈ ਐਡੀ ਬੈਂਸ ਹੀ ਨਹੀਂ ਤੀ ਜੀ ਬੱਚੇ ਦੀ ਉਹਦੀ।
ਕੀ ਨਾਮ?
ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ, ਆਪਦਾ ਕਾਰੋਬਾਰ ਕਰਕੇ ਬੈਲਟ ਦਾ ਕੰਮ ਕਰਦਾ ਸੀ, ਮਿਹਨਤ ਮਿਹਨਤਦਾਰੀ ਸੀਗਾ, ਯਾਨੀ ਕਿ ਰ- ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਸੀ।
ਮੱਖਣ ਸਿੰਘ ਦਾ ਵੱਡਾ ਲੜਕਾ ਹੈ।
ਚਮਕੌਰ ਸਿੰਘ, ਉਹ ਇੱਥੇ ਚੀਮਾ ਵਿਖੇ ਵਿਆਹਿਆ ਹੋਇਆ ਸੀ।
ਜੀ।
ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੂੰ ਤੂੰ ਮੈਂ ਮੈਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ। ਉਹਦਾ ਫਾਦਰ ਸੁਰਮੁਖ ਸਿੰਘ ਆ ਗਿਆ, ਉਹਦੇ ਘਰ ਵਾਲੀ ਸੁਰਮੁਖ ਸਿੰਘ ਸੁਰਮੁਖ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ, ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹਨੂੰ ਕੁੜੀ ਨੂੰ ਲੈਣ ਵਾਸਤੇ। ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਪਿਊਟ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲੋਂ। ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ, ਇਹਦਾ ਇਹ ਜਿਹੜੇ ਇਹਨੇ ਸੁਰਮੁਖ ਸਿੰਘ ਹੈ ਆਪਣੇ ਚੀਮਬਾਸੀ ਚੀਮਾ, ਇਹਨੇ ਉਹਦੇ ਗਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੂਹਣੀ ਦੇ ਵਿੱਚ ਮਾਰਿਆ, ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ। ਇਹ ਜਿਹੜਾ ਜਗਪਾਲ ਸਿੰਘ ਹੈ ਉਰਫ ਕਾਲਾ, ਇਹਦੀ ਮੌਕੇ ਤੇ ਐਟ the spot death ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਕਿੰਨੇ ਜਾਣੇ ਤੇ ਜੀ?
ਕਾਰਵਾਈ ਜੀ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਹਠ ਜਿਮਨ ਦੋ ਬੀ ਐਨ ਐਸ ਪੱਚੀ ਸਤਾਈ ਚੁਰੰਜਾ ਉਨਾਹਠ, ਅਹ ਥਾਣਾ ਲੌਂਗੋਵਾਲ ਮੁਕੱਦਮਾ ਦਰਜ ਕਰ ਲਿਆ ਜੀ। ਦੋਸ਼ੀ ਦੇ ਘਰ ਰੇਡ ਕੀਤੀ, ਦੋਸ਼ੀ ਭੱਜਿਆ ਹੋਇਆ। ਹੁਣ ਐਸਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ। ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ, ਜਲਦੀ ਗ੍ਰਿਫਤਾਰ ਕਰ ਲੈਣਗੇ।
ਉੱਪਰ ਗੋਲੀਆਂ ਚਲਾ ਦਿੱਤੀਆਂ।
ਸਾਬ ਚ ਘੱਟ ਉਹ ਕਰਦੇ ਸੀਗੇ। ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ। ਦੋ ਕੁੜੀਆਂ ਸੀਗੀਆਂ, ਦੋ ਕੁੜੀਆਂ ਸੀਗੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ। ਉਹਦੇ ਦੋ ਵਿਆਹ ਹੋਏ ਹੋਏ ਨੇ, ਉਹ ਜਾਤ ਹੋਰ ਤੀ ਜੀ, ਅਸੀਂ ਨਹੀਂ ਉਹਦਾ ਲੈਤਾ ਰਿਸ਼ਤਾ। ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆ ਕੇ ਬੰਦਾ ਨੇ ਗੋਲੀ ਮਾਰਤੀ।
ਕਿੱਥੇ ਮਾਰੀ?
ਖੇਤ ਰਹਿੰਦੇ ਜੀ ਆਪਾਂ, ਹਿੱਕ 'ਚ ਮਾਰੀ ਜੀ ਛਾਤੀ।
ਤੁਹਾਡੇ ਘਰੇ ਆਏ ਸੀ?
ਹਾਂਜੀ, ਘਰੇ ਹੀ ਅੰਦਰ ਮਾਰ ਕੇ ਗਏ ਜੀ।
ਘਰ ਹੋਰ ਕੌਣ ਕੌਣ ਸੀ ਇੱਥੇ?
ਅਸੀਂ ਤਾਂ ਜੀ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜੀ ਘਰੇ, ਇੱਕ ਮੇਰੇ ਘਰ ਵਾਲੀ ਸੀਗੀ ਤੇ ਇੱਕ ਮੇਰਾ ਮੁੰਡਾ ਸੀ ਉਹ, ਤੇ ਦੂਜਾ ਹੈਗਾ ਸੀਗਾ, ਉਹ ਅੰਦਰ ਚਾਹ ਪੀ ਜਾਂਦਾ ਸੀਗਾ। ਇਹਨੇ ਆ ਕੇ ਬਾਹਰ ਚ ਹਾਕ ਮਾਰੀ ਹੈ ਆਪਦੀ ਕੁੜੀ ਨੂੰ। ਉਹ ਕਹਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆ ਹੈਗਾ। ਬਾਈ ਜਦੋਂ ਹਾਕ ਮਾਰੀ, ਉਹ ਉਹਦੀ ਬਾਹਰ ਆ ਗਈ। ਉਹ ਮੇਰੇ ਘਰ ਵਾਲੀ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜਗਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕਿਉਂ ਬੋਲਦੀ ਐ, ਉਹ ਬਸ ਉਹਨੇ ਚੱਕ ਕੇ ਪਤੰਦਰ ਨੇ ਗੋਲੀ ਮਾਰੀ।
ਤੇ ਮੌਕੇ ਤੋਂ ਫਰਾਰ ਹੋ ਗਏ ਫਿਰ ਉਹ?
ਹਾਂਜੀ, ਗੱਡੀ ਲੈ ਕੇ ਭੱਜ ਗਈ ਜੀ।
ਮੇਰਾ ਬ੍ਰਦਰ ਸੀ, ਮੈਂ ਰਿਸ਼ਤਾ ਮੈਂ ਕਰਾਇਆ ਸੀ ਯਾਨੀ ਕਿ। ਵੀ ਗੱਲ ਕੀ ਹੋਈ ਹੈ ਜੀ, ਦੇਖੋ ਗੁੜੀਆ ਨੂੰ ਲੈਣ ਆਏ ਸੀ, ਇਹਨਾਂ ਨੇ ਆਖਿਆ ਵੀ ਗੁੜੀਆ ਵੀ ਬਿਮਾਰ ਆ, ਵੀ ਕੱਲ ਨੂੰ ਲੈ ਜਿਓ, ਤੇ ਉਹਨਾਂ ਨੇ ਸੁਣੀ ਨਹੀਂ। ਜਦੋਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐਂ ਕਰਕੇ ਐਂ ਕਰ ਗਏ ਜੀ। ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ। ਜਦੋਂ ਅਸੀਂ ਜਾਂਦੇ ਨੂੰ ਗਏ ਜੀ, ਮੇਰੇ ਜਾਂਦੇ ਨੂੰ ਇਹ ਚੱਕ ਲਿਆਏ ਸੀਗੇ ਵੀ ਬਹੁਤ ਮਾੜਾ ਕਰਕੇ ਆਏ। ਕੋਈ ਐਡੀ ਬੈਂਸ ਹੀ ਨਹੀਂ ਤੀ ਜੀ ਬੱਚੇ ਦੀ ਉਹਦੀ।
ਕੀ ਨਾ
ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ, ਆਪਦਾ ਕਾਰੋਬਾਰ ਕਰਕੇ ਬੈਲਟ ਦਾ ਕੰਮ ਕਰਦਾ ਸੀ, ਮਿਹਨਤ ਮਿਹਨਤਦਾਰੀ ਸੀਗਾ, ਯਾਨੀ ਕਿ ਰ- ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਸੀ।
ਮੱਖਣ ਸਿੰਘ ਦਾ ਵੱਡਾ ਲੜਕਾ ਹੈ ਚਮਕੌਰ ਸਿੰਘ, ਉਹ ਇੱਥੇ ਚੀਮਾ ਵਿਖੇ ਵਿਆਹਿਆ ਹੋਇਆ ਸੀ।
ਜੀ।
ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੂੰ ਤੂੰ ਮੈਂ ਮੈਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ। ਉਹਦਾ ਫਾਦਰ ਸੁਰਮੁਖ ਸਿੰਘ ਆ ਗਿਆ, ਉਹਦੇ ਘਰ ਵਾਲੀ ਸੁਰਮੁਖ ਸਿੰਘ ਸੁਰਮੁਖ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ, ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹਨੂੰ ਕੁੜੀ ਨੂੰ ਲੈਣ ਵਾਸਤੇ। ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਪਿਊਟ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲੋਂ। ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ, ਇਹਦਾ ਇਹ ਜਿਹੜੇ ਇਹਨੇ ਸੁਰਮੁਖ ਸਿੰਘ ਹੈ ਆਪਣੇ ਚੀਮਬਾਸੀ ਚੀਮਾ, ਇਹਨੇ ਉਹਦੇ ਗਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੂਹਣੀ ਦੇ ਵਿੱਚ ਮਾਰਿਆ, ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ। ਇਹ ਜਿਹੜਾ ਜਗਪਾਲ ਸਿੰਘ ਹੈ ਉਰਫ ਕਾਲਾ, ਇਹਦੀ ਮੌਕੇ ਤੇ ਐਟ the spot death ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਕਿੰਨੇ ਜਾਣੇ ਤੇ ਜੀ?
ਕਾਰਵਾਈ ਜੀ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਹਠ ਜਿਮਨ ਦੋ ਬੀ ਐਨ ਐਸ ਪੱਚੀ ਸਤਾਈ ਚੁਰੰਜਾ ਉਨਾਹਠ, ਥਾਣਾ ਲੌਂਗੋਵਾਲ ਮੁਕੱਦਮਾ ਦਰਜ ਕਰ ਲਿਆ ਜੀ। ਦੋਸ਼ੀ ਦੇ ਘਰ ਰੇਡ ਕੀਤੀ, ਦੋਸ਼ੀ ਭੱਜਿਆ ਹੋਇਆ। ਉਹਨਾਂ ਐਸ ਐਚ ਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ। ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ, ਜਲਦੀ ਗ੍ਰਿਫਤਾਰ ਕਰ ਲੈਣਗੇ।
ਪੈਂਤੀ ਸਾਲ ਦੀ ਕੁੜੀ ਰੀਨਾ ਕੌਰ, ਜਿਸ ਦਾ ਵਿਆਹ ਹੋਇਆ ਤੇ ਇਹ ਵਿਆਹ ਕੋਟਕਪੂਰਾ ਦੇ ਰਹਿਣ ਵਾਲੇ ਸੋਨੂ ਸਿੰਘ ਦੇ ਨਾਲ ਕੀਤਾ ਗਿਆ ਸੀ। ਇਹ ਕੁੜੀ ਆਪਣੇ ਸਹੁਰੇ ਘਰ ਦੇ ਵਿੱਚ ਖੁਸ਼ ਰਹਿ ਰਹੀ ਸੀ। ਇੱਕ ਪੁੱਤ ਨੇ ਜਨਮ ਵੀ ਲੈ ਲਿਆ ਸੀ ਅਤੇ ਉਸੇ ਦਾ ਸ਼ੁਕਰਾਨਾ ਕਰਨ ਦੇ ਲਈ ਇਹ ਪਰਿਵਾਰ ਦੋਵੇਂ ਜਾਣੇ ਜੀ ਆਪਣੇ ਪੁੱਤ ਨੂੰ ਲੈ ਕੇ ਅਤੇ ਨਾਲ ਇੱਕ ਹੋਰ ਮੁੰਡੇ ਨੂੰ ਲੈ ਕੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦੇ ਨੇ। ਪਰ ਇੱਥੇ ਜਦੋਂ ਇਹ ਪਹੁੰਚਦਾ ਹੈ ਜੋੜਾ, ਤਾਂ ਉਸ ਮਗਰੋਂ ਰੀਨਾ ਕੌਰ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਤੀ ਉਸੇ ਮੁੰਡੇ ਦੇ ਨਾਲ ਸਬੰਧਾਂ ਦੇ ਵਿੱਚ ਹੈ ਜਿਸ ਨੂੰ ਉਹ ਆਪਣੇ ਨਾਲ ਲੈ ਕੇ ਗਿਆ। ਇਹ ਸਾਰੀ ਮਾੜੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਘਰ ਦੇ ਵਿੱਚ ਲੜਾਈ ਝਗੜਾ ਹੋਣਾ ਸ਼ੁਰੂ ਹੋਇਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਰੀਨਾ ਅਤੇ ਸੋਨੂ ਦਾ ਵਿਆਹ ਹੋਇਆ ਸੀ, ਪਰ ਇਹ ਨਹੀਂ ਪਤਾ ਸੀ ਕਿ ਆਖਿਰਕਾਰ ਉਹ ਕਰ ਕੀ ਰਿਹਾ। ਪਰ ਹੁਣ ਜਦੋਂ ਇਹ ਸਾਰਾ ਸੱਚ ਖੁੱਲ੍ਹ ਕੇ ਸਾਹਮਣੇ ਆਇਆ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਰੀਨਾ ਤੇ ਹੀ ਦਬਾਅ ਬਣਾਇਆ ਜਾਣ ਲੱਗਿਆ ਕਿ ਉਹ ਘਰ ਛੱਡ ਕੇ ਚਲੀ ਜਾਵੇ। ਅੰਤ ਨੂੰ ਹੁਣ ਇਹ ਕੁੜੀ ਦੁਨੀਆ ਦੇ ਵਿੱਚ ਨਹੀਂ ਰਹੀ। ਬਾਘਾ ਪੁਰਾਣਾ ਦੇ ਪਿੰਡ ਗੱਜਣ ਸਿੰਘ ਵਾਲਾ ਦਾ ਰਹਿਣ ਵਾਲੇ ਸਾਧੂ ਸਿੰਘ, ਜਿਨ੍ਹਾਂ ਦੀ ਧੀ ਸੀ ਰੀਨਾ, ਉਹਨਾਂ ਦੇ ਵੱਲੋਂ ਆਪਣੇ ਬਿਆਨ ਪੁਲਿਸ ਦੇ ਕੋਲ ਜਾ ਕੇ ਦਰਜ ਕਰਵਾਏ ਗਏ, ਜਿਸ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਨੇ। ਉਹ ਨਿੱਕੀਆਂ ਮੋਟੀਆਂ ਸਾਰੀਆਂ ਗੱਲਾਂ ਦੱਸੀਆਂ ਗਈਆਂ ਜੋ ਕਿ ਇਹਨਾਂ ਦੇ ਘਰ ਦੇ ਵਿੱਚ ਹੁੰਦੀਆਂ ਸੀ, ਪਰ ਕਿਸ ਤਰ੍ਹਾਂ ਦੇ ਨਾਲ ਇੱਕ ਕੁੜੀ ਦੀ ਜਾਨ ਗਈ ਹੈ ਬਿਨਾਂ ਕਿਸੇ ਕਸੂਰ ਦੇ ਅਤੇ ਇੱਕ ਮਾਸੂਮ ਬੱਚੇ ਤੋਂ ਉਸਦੀ ਮਾਂ ਖੋ ਗਈ ਹੈ। ਬਾਘਾ ਪੁਰਾਣਾ ਦਾ ਇਹ ਸਾਰਾ ਮਾਮਲਾ, ਫਰੀਦਕੋਟ ਦੀ ਇਹ ਘਟਨਾ, ਜਿੱਥੇ ਸੋਨੂ ਨਾਮ ਦੇ ਮੁੰਡੇ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਇਸ ਕੁੜੀ ਦਾ ਸਾਰਾ ਪਰਿਵਾਰ ਉਜੜ ਗਿਆ।